ਇਹਦਾ ਕੱਦ ਕਾਠ ਵੀ ਵਧੀਆ ਹੈਗਾ, ਸੋਹਣੀ ਝੋਟੀ ਆ ਪੂਰੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਛੋਟੀ ਉਮਰ ਦੇ ਵਿੱਚ ਹੀ ਆ, ਪਹਿਲਾ ਸੂਆ ਇਹਨੇ ਸੂਣਾ ਗਾ। ਤਕਰੀਬਨ ਹਫ਼ਤਾ ਅੱਗੇ ਦਾ ਬਾਕੀ ਆ ਹਜੇ ਦਿਨ ਪੂਰੇ ਹੋਣ ਦਾ। ਬਾਕੀ ਉੱਪਰ ਨੀਚੇ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿੰਨੇ ਦਿਨ ਉੱਪਰ ਨੀਚੇ ਲੈ ਜੇ। ਤੇ ਆਪ ਇਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੇਨੂਰ ਦੀ ਹੈ ਤੇ ਬਾਈ ਘਰੇ ਹੈ ਨਹੀਂ, ਇਸੇ ਲਈ ਡਿਟੇਲ ਸਾਰੀ ਮੈਨੂੰ ਦੱਸਤੀ ਸੀਗੀ, ਇਸ ਲਈ ਉਹ ਸਾਰੀ ਡਿਟੇਲ ਤੁਹਾਨੂੰ ਮੈਂ ਹੀ ਦੱਸ ਰਿਹਾ ਗਾ। ਆਪ ਇਹ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਕੋਹੇਨੂਰ ਦੀ ਆ। ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਵੀ ਚੰਗਾ ਲੱਗਿਆ ਵਾ ਤੇ ਉਹਦਾ ਪਰ ਰਿਕਾਰਡ ਨਹੀਂ ਹੈਗਾ ਪੂਰਾ ਪਤਾ ਵੀ ਪ੍ਰੋਪਰ, ਮਤਲਬ ਬੁੱਲ ਦਾ ਨਾਂ ਨਹੀਂ ਪਤਾ ਗਾ ਵੀ ਕਿਹੜਾ ਸੀਮਨ ਲੱਗਿਆ ਵਾ। ਤੇ ਝੋਟੀ ਸੋਹਣੀ ਆ, ਬਾਡੀ ਬਣਤਰ ਦੀ ਬਹੁਤ ਸੋਹਣੀ ਹੈਗੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ। ਥੋੜ੍ਹਾ ਜਿਹਾ ਓਪਰਾ ਕਰਕੇ ਮੈਥੋਂ ਡਰਦੀ ਹੈਗੀ। ਤੇ ਇੱਕ ਘਰ ਖੇਤਾਂ ਦੇ ਵਿੱਚ ਹੈ ਤੇ ਪਸ਼ੂਆਂ ਵਾਲਾ ਪਾਸਾ ਵੀ ਤਕਰੀਬਨ ਪਿਛਲੇ ਪਾਸੇ ਆ, ਇੱਧਰ ਕੋਈ ਆਉਂਦਾ ਜਾਂਦਾ ਨਹੀਂ ਕਰਕੇ ਤਕਰੀਬਨ ਪਸ਼ੂ ਸਾਰੇ ਹੀ ਡਰਦੇ ਹੈਗੇ, ਇਸ ਲਈ ਇਹ ਥੋੜ੍ਹਾ ਜਿਹਾ ਡਰਦੀ ਜ਼ਰੂਰ ਹੈਗੀ ਤੇ ਬਾਕੀ ਊਂ ਸੀਲ ਹੈਗੀ ਤੇ ਕੱਦ ਕਾਠ ਵੀ ਚੰਗੇ ਦੇ ਵਿੱਚ ਹੈ ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਤੇ ਬਾਕੀ ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ। ਦੰਦ ਆਪਾਂ ਦੇਖੇ ਨਹੀਂ ਕਿਉਂਕਿ ਡਰਦੀ ਹੈਗੀ, ਉਹ ਤੁਸੀਂ ਆ ਕੇ ਕਨਫਰਮ ਕਰ ਲਿਓ। ਮੇਰੇ ਖਿਆਲ ਦੇ ਨਾਲ ਖੀਰੀ ਹੋਊ ਜਾਂ ਦੋ ਕੁ ਦੰਦ ਹੋਊਗੀ ਤੇ ਉਹ ਤੁਸੀਂ ਆਪ ਆ ਕੇ ਕਨਫਰਮ ਕਰ ਸਕਦੇ ਹੋਗੇ। ਬਾਕੀ ਝੋਟੀ ਸਾਫ ਸੁਥਰੀ ਆ, ਸਾਰੇ ਪੱਖਾਂ ਤੋਂ ਚੰਗੀ ਆ, ਸੋਹਣੀ ਹੈਗੀ। ਅੱਗੇ ਤਸੱਲੀ ਤੁਸੀਂ ਕਰਨੀ ਹੈਗੀ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਮਾਂ ਦਾ ਰਿਕਾਰਡ ਆ ਉਹ ਚੌਦਾਂ ਤੋਂ ਪੰਦਰਾਂ ਲੀਟਰ ਦਾ ਇਹਦਾ, ਤੇ ਅੰਦਾਜ਼ਾ ਤੁਸੀਂ ਆਪ ਲਗਾ ਸਕਦੇ ਹੋ ਵੀ ਇਹ ਪਹਿਲੇ ਸੂਏ ਕਿੰਨਾ ਦੁੱਧ ਦੇ ਸਕਦੀ ਹੈਗੀ। ਤੇ ਬਾਕੀ ਤੁਹਾਨੂੰ ਆਪਾਂ ਥਣ ਦਿਖਾ ਦਿੰਨੇ ਆ ਥੋੜ੍ਹਾ ਜਿਹਾ ਕਰੀ ਜ਼ੂਮ ਕਰਕੇ, ਕਿਉਂਕਿ ਥੋੜ੍ਹਾ ਡਰਦੀ ਹੈ। ਥਣ ਸੋਹਣੇ ਕੱਢੂਗੀ ਪਹਿਲੇ ਸੂਏ ਦੇ ਵਿੱਚ ਹੀ ਤੇ ਬਾਕੀ ਸਪੇਸ ਬਹੁਤ ਆ। ਤੋਰ ਕੇ ਦਿਖਾਉਣ ਦੀ ਤੁਹਾਨੂੰ ਕੇਰਾਂ ਕੋਸ਼ਿਸ਼ ਆਪਾਂ ਕਰਾਂਗੇ ਜੇ ਤੁਰੀ ਤਾਂ। ਤੇ ਅੱਗੇ ਤਸੱਲੀ ਸਾਰੀ ਤੁਸੀਂ ਕਰਨੀ ਆ ਤੇ ਆ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ। ਮੁੱਲ ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਦੋਸਤੋ, ਆਮ ਪਸ਼ੂ ਰੱਖੇ ਹੋਏ ਆ ਘਰ ਦੀ ਲੋੜ ਵਾਸਤੇ ਜਿਵੇਂ ਰੱਖੇ ਹੁੰਦੇ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਆਪਾਂ ਤੁਹਾਨੂੰ ਹੁਣ ਝੋਟੀ ਤੋਰ ਕੇ ਦਿਖਾਉਂਦੇ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ, ਕੋਸ਼ਿਸ਼ ਕਰਦੇ ਆ ਤੁਹਾਨੂੰ। ਤੇ ਵੈਸੇ ਥੋੜ੍ਹਾ ਡਰਦੀ ਆ ਝੋਟੀ, ਚਲੋ ਜਿਵੇਂ ਵੀ ਹੈਗਾ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੇ ਤੁਸੀਂ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋ।
ਬਾਕੀ ਜਿਹੜੀ ਮਦਰ ਹੈ ਇਹਦੀ, ਉਹ ਵੀ ਕਹਿੰਦੇ ਵੀ ਲੰਮਾ ਸਮਾਂ ਦੁੱਧ ਦਿੰਦੀ ਹੈਗੀ, ਠੰਡੀ ਸੀਲ ਹੈਗੀ ਤੇ ਇਹਦੇ ਤੋਂ ਵੀ ਉਮੀਦ ਵਧੀਆ, ਚੰਗੀ ਉਮੀਦ ਹੈਗੀ। ਤੇ ਛੋਟੀ ਉਮਰ ਦੇ ਵਿੱਚ ਹੀ ਹੈ ਝੋਟੀ, ਪਰ ਆਪਾਂ ਦੰਦ ਨਹੀਂ ਦੇਖੇ ਡਰਦੀ ਕਰਕੇ। ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂਗੇ। ਝੋਟੀ ਡਰਦੀ ਆ, ਆਪਾਂ ਇਸ ਲਈ ਕੋਲੇ ਨਹੀਂ ਜਾਂਦੇ। ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ। ਝੋਟੀ ਦਾ ਕੱਦ ਕਾਠ ਵੀ ਵਧੀਆ ਹੈਗਾ, ਸੋਹਣੀ ਝੋਟੀ ਆ ਪੂਰੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ ਪੂਰੀ। ਤੇ ਅੱਗੇ ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰਕੇ ਆਪਦੀ ਫੁੱਲ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।